ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਅਸੀਂ ਜਾ ਰਹੇ ਹਾਂ ਮਾਨਸਾ ਦੇ ਰੇਲਵੇ ਸਟੇਸ਼ਨ ਤੇ। ਸੋ ਬਹੁਤ ਵਧੀਆ ਬਣਾਤਾ, ਦੇਖਦੇ ਹਾਂ ਆਪਾਂ ਕਿੱਦਾਂ ਦਾ ਬਣਾਇਆ। ਵੀਡੀਓ ਜ਼ਰੂਰ ਦੇਖਣਾ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੁਣ ਅਸੀਂ ਮਾਨਸਾ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ, ਜਿਹਦਾ ਕੰਮ ਚੱਲ ਰਿਹਾ। ਦੇਖੋ ਪਹਿਲਾਂ ਕਿਹੋ ਜਿਹਾ ਸੀ ਤੇ ਹੁਣ ਇਹਦੀ ਬਣਤਰ ਕਿਹੋ ਜਿਹੀ ਬਣਾ ਰੱਖੀ ਆ। ਬਹੁਤ ਵਧੀਆ ਬਣ ਰਿਹਾ ਗਾ, ਕੰਮ ਵੀ ਚੱਲ ਰਿਹਾ ਗਾ, ਦਿਖਾਉਣੇ ਆ ਤੁਹਾਨੂੰ। ਆ ਇੱਧਰ ਬਾਈ ਕੰਮ ਕਰੀ ਜਾਂਦੇ ਨੇ। ਆ ਦੇਖੋ ਜੀ, ਬਹੁਤ ਸੋਹਣਾ ਬਣਾ ਰੱਖਿਆ ਗਾ। ਆ ਟਿਕਟਾਂ ਵਾਲਾ ਪਹਿਲਾਂ ਸੱਜੇ ਪਾਸੇ ਹੁੰਦਾ ਸੀ, ਹੁਣ ਖੱਬੇ ਪਾਸੇ ਕਰਤਾ।
ਕੋਈ तो कार्रवाई हो रही है।
ਹਾਂ, ਆ ਦੇਖੋ ਹੁਣ ਅੱਗੇ ਇਹਦੀ ਬਣਤਰ ਇਦਾਂ ਦੀ ਬਣਾਤੀ। ਪਹਿਲਾਂ ਆਪਣਾ ਸਟੇਸ਼ਨ ਕਿਹੋ ਜਿਹਾ ਸੀਗਾ। ਕੰਮ ਚੱਲੀ ਜਾਂਦਾ ਰੇਲਵੇ ਸਟੇਸ਼ਨ ਦਾ। ਆਹ ਪੁਲ ਬਣ ਰਿਹਾ ਗਾ ਲਾਈਨਾਂ ਦੇ ਉੱਪਰ ਦੀ। ਆਹ ਪਬਲਿਕ ਦੇ ਬੈਠਣ ਵਾਸਤੇ ਜਿਹੜੇ ਅੱਡੇ ਬਣੇ ਹੁੰਦੇ ਆ। ਬਹੁਤ ਹੀ ਸੋਹਣਾ ਕੰਮ ਹੋ ਰਿਹਾ। ਆਹ ਉੱਥੇ ਲਿਫਟ ਦਾ ਕੰਮ ਹੋਊਗਾ ਜੀ, ਲਿਫਟ ਲੱਗੂਗੀ। ਇੱਥੋਂ ਜਾ ਕੇ ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਜਿਨ੍ਹਾਂ ਤੋਂ ਚੱਲਿਆ ਨਹੀਂ ਜਾਂਦਾ, ਉਹਨਾਂ ਵਾਸਤੇ ਲਿਫਟ ਲੱਗੂਗੀ। ਬਹੁਤ ਹੀ ਵਧੀਆ ਕੰਮ ਹੋ ਰਿਹਾ। ਆ ਆਪਣੇ ਬਾਈ ਇੱਥੇ ਪਾਣੀ ਦੀ ਸੇਵਾ ਕਰਦੇ ਨੇ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਬੋਲੇ ਪਹਿਲੇ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਆ ਆਪਣਾ ਵੀਰਾ ਵੀਰੂ ਜਿਹੜਾ ਇੱਥੇ ਪਾਣੀ ਦੀ ਸੇਵਾ ਕਰਦਾ ਆ। ਅੰਕਲ ਜੀ, ਠੀਕ ਹੋ ਜੀ?
ਉਹ ਵਧੀਆ ਵਧੀਆ।
ਅੰਕਲ ਜੀ, ਆਪਣਾ ਨਾਮ ਕੀ ਹੈ ਜੀ?
ਨਾਮ ਤਾਂ ਕ੍ਰਿਸ਼ਨ ਹੈ। ਹਰਿਆਣਾ ਹਿਸਾਰ ਤੋਂ ਆਈਦਾ, ਪਾਣੀ ਪਿਆਈਦਾ, ਸ਼ਾਮ ਨੂੰ ਭੱਜ ਜਾਂਦੇ।
ਅੱਛਾ, ਪਾਣੀ ਪਿਆ ਕੇ ਸੇਵਾ ਕਰਦੇ ਜੀ।
ਲੈਣਾ ਨਹੀਂ ਦੇਣਾ।
ਉਹ ਬਹੁਤ ਵੱਡੀ ਸੇਵਾ ਕਰ ਰਹੇ ਨੇ ਜੀ ਗਰਮੀ ਦੇ ਵਿੱਚ।
ਹਿਸਾਰ ਤੋਂ ਆਈਦਾ।
ਹਿਸਾਰ ਤੋਂ ਆਉਣੇ ਹੋ ਜੀ ਸਪੈਸ਼ਲ ਪਾਣੀ ਪਿਆਉਣ?
ਆ ਜਾਂਦੇ ਸ਼ਾਮ ਨੂੰ। ਉਹ ਇੱਥੇ ਘਰ ਵੀ ਹੈ।
ਅੱਛਾ।
ਹਿਸਾਰ ਰਹਿੰਦੇ ਨਾ।
ਠੀਕ ਹੈ।
ਗੱਡੀ ਮਿਲੇ ਫਿਰ ਹਿਸਾਰ ਰਹਿ ਜਾਂਦੇ।
ਠੀਕ ਹੈ। ਅੰਕਲ ਜੀ, ਕੰਮ ਕੀ ਕਰਦੇ ਹੋ ਤੁਸੀਂ?
ਕੋਈ ਕੰਮ ਨਹੀਂ ਹੈ, ਵਿਹਲੇ ਹੀ ਆ ਉੱਥੇ।
ਅੱਛਾ।
ਵਿਹਲੇ ਹੀ ਉੱਥੇ ਵਿਹਲੇ।
ਠੀਕ ਹੈ, ਠੀਕ ਹੈ।
ਕਰਨੀ ਖਾਲੀ ਉੱਥੇ ਹੀ ਪਾਣੀ ਪਿਆ ਦਿੰਦੇ ਆ।
ਦੇਖੋ ਜੀ, ਇਹ ਅੰਕਲ ਜੀ ਇਸ
ਦੀ ਸੇਵਾ, ਇਹ ਵੀ ਫ੍ਰੀ ਸੇਵਾ ਕਰਦਾ ਹੈ।
ਹਾਂਜੀ ਹਾਂਜੀ, ਇਹ ਵੀ ਫ੍ਰੀ ਸੇਵਾ ਕਰਦੇ ਨੇ ਰੇਲਵੇ ਸਟੇਸ਼ਨ ਤੇ। ਬਹੁਤ ਵਧੀਆ ਤਰੱਕੀਆਂ ਦੇ ਵਿੱਚ ਹੋ ਰਿਹਾ ਮਾਨਸਾ।
ਸੋ ਗੱਡੀ ਵੀ ਆਉਣ ਵਾਲੀ ਹੈ ਜੀ, ਕੰਮ ਬਹੁਤ ਹੋ ਰਿਹਾ।
ਇੱਕ ਇੱਧਰ ਬਣੀ ਜਾਂਦਾ।
ਹਾਂਜੀ ਅੰਕਲ ਜੀ, ਲਿਫਟ ਬਣ ਰਹੀ ਹੈ ਉਰੇ?
ਹਾਂ, ਦੋ ਲਿਫਟਾਂ ਬਣੀ ਜਾਂਦੀਆਂ।
ਅੱਛਾ, ਦੋ ਲਿਫਟਾਂ ਬਣ ਰਹੀਆਂ ਨੇ।
ਦੋ ਹੀ ਪੈੜੀਆਂ ਉਹਦੇ ਚੜ੍ਹਨ ਵਾਸਤੇ ਨਵੀਆਂ।
ਅੱਛਾ ਅੱਛਾ, ਦੋ ਪੌੜੀਆਂ ਜਿਹੜੀਆਂ ਆਪਣੀਆਂ ਮਾਲ ਦੇ ਵਿੱਚ ਲੱਗੀਆਂ ਹੁੰਦੀਆਂ ਨਾ ਚੜ੍ਹਨ ਵਾਸਤੇ ਪੌੜੀਆਂ, ਉਹ ਇੱਥੇ ਲੱਗ ਰਹੀਆਂ ਨੇ।
ਸਿੱਧੀਆਂ ਪੌੜੀਆਂ ਉੱਤੇ ਚੜ੍ਹਨਗੀਆਂ ਉਹਦੇ ਲਿਫਟਾਂ ਦੇ। ਆਹ ਲਿਫਟ ਚੜੂਗੀ, ਉੱਧਰ ਪੌੜੀ ਆਉਣੀ ਉੱਤੇ ਜਾਣੀ।
ਠੀਕ ਹੈ ਜੀ।
ਆ ਗਈ ਗੱਡੀ, ਬਠਿੰਡੇ ਜਾਣਾ।
ਰੇਲ ਗੱਡੀ ਵੀ ਆ ਰਹੀ ਆ। ਸੋ ਵਿੱਚ ਆਪਾਂ ਸ਼ਾਟ ਲੈਵਾਂਗੇ ਰੇਲ ਗੱਡੀ ਦਾ। ਹਾਂਜੀ, ਬਠਿੰਡੇ ਨੂੰ ਜਾਣ ਵਾਲੀ ਗੱਡੀ ਵੀ ਆ ਗਈ, ਸਵਾਰੀਆਂ ਉਡੀਕ ਰਹੀਆਂ ਨੇ। ਸੋ ਪਹਿਲਾਂ ਪਲੇਟਫਾਰਮ ਜਿਹੜਾ ਹੁੰਦਾ ਸੀ ਉਰੇ ਇਕੱਲਾ ਇੱਕ ਨੰਬਰ ਹੁੰਦਾ ਸੀ, ਹੁਣ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਪਲੇਟਫਾਰਮ ਨੇ। ਇਹ ਇੱਕ ਨੰਬਰ ਪਲੇਟਫਾਰਮ ਤੇ ਗੱਡੀ ਆਈ ਹੈਗੀ ਜਿਹੜੀ ਕਿ ਬਠਿੰਡੇ ਨੂੰ ਜਾ ਰਹੀ ਹੈਗੀ।
ਸ੍ਰੀਨਗਰ ਤੋਂ ਆਈ ਹੈ, ਸ੍ਰੀਨਗਰ ਤੋਂ ਬਠਿੰਡਾ।
ਇਹ ਅੰਕਲ ਜੀ ਦੀ ਬਹੁਤ ਵੱਡੀ ਸੇਵਾ ਗੀ। ਕਹਿੰਦੇ ਅਸੀਂ ਸਪੈਸ਼ਲ ਹੁਸ਼ਿਆਰ ਤੋਂ ਇੱਥੇ ਸਿਰਫ ਪਾਣੀ ਪਿਆਉਣ ਆਉਣੇ ਆ। ਦੇਖੋ, ਬਹੁਤ ਹੀ ਸੇਵਾਦਾਰ ਪੁੰਨੀਦਾਨੀ ਬੰਦੇ ਪਏ ਨੇ ਦੁਨੀਆ ਤੇ, ਜਿਹੜੇ ਟਾਈਮ ਤੋਂ ਟਾਈਮ ਕੱਢ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੇ ਨੇ। ਗੱਡੀ ਚਾਰ ਕੁ ਮਿੰਟ ਰੁਕ ਕੇ ਰਵਾਨਾ ਹੋਈ ਜੀ ਬਠਿੰਡੇ ਵੱਲ ਨੂੰ। ਸੋ ਬਹੁਤ ਸਵਾਰੀਆਂ ਉਤਰੀਆਂ ਤੇ ਬਹੁਤ ਚੜ੍ਹੀਆਂ। ਇਹ ਪੁਰਾਣੇ ਰੇਲਵੇ ਸਟੇਸ਼ਨ ਦੇ ਕਮਰੇ ਜਿਹੜੇ ਹਜੇ ਵੀ ਬਣੇ ਹੋਏ ਨੇ। ਸੋ ਮੈਨੂੰ ਲੱਗਦਾ ਇੱਥੇ ਵੀ ਇੱਧਰ ਪਿਛਲੇ ਪਾਸੇ ਜੇ ਸੀ ਬੀ ਕੰਮ ਕਰ ਰਹੀ ਆ। ਪਹਿਲਾਂ ਉਹਦਾ ਕੰਮ ਨਿਬੇੜ ਕੇ ਸ਼ਾਇਦ ਇਹ ਵੀ ਅੰਕਲ ਦੱਸ ਰਹੇ ਸੀ ਸਰ ਨਵੇਂ ਬਣਨਾ। ਹੁਣ ਅਸੀਂ ਵੀ ਵਾਪਸ ਜਾ ਰਹੇ ਹਾਂ ਜੀ। ਸੋ ਪਰਲੇ ਪਾਸੇ ਮਾਲ ਗੱਡੀ ਲੋਡ ਹੋ ਰਹੀ ਆ। ਪਰਲੀ ਸਾਈਡ ਤੇ ਦੋ ਲਾਈਨਾਂ ਬਣੀਆਂ ਹੋਈਆਂ ਜਿੱਥੇ ਮਾਲ ਗੱਡੀ ਖੜ੍ਹੀ ਕੀਤੀ ਜਾਂਦੀ ਹੈ ਤੇ ਲੋਡ ਕੀਤੀ ਜਾਂਦੀ ਹੈ। ਸੋ ਪਰਲੇ ਪਾਸੇ ਵੀ ਬੈਠਣ ਵਾਸਤੇ ਜਿਸ ਤਰ੍ਹਾਂ ਇਹ ਬੈਂਚ ਬਣਾਏ ਹੋਏ ਨੇ, ਸੋ ਵੱਡੇ ਵੱਡੇ ਸ਼ੈੱਡ ਲੱਗਣਗੇ। ਉਹ ਅੱਗੇ ਤੁਹਾਨੂੰ ਫੇਰ ਕਦੇ ਦਰਸ਼ਨ ਕਰਾਵਾਂਗੇ ਜਿਸ ਦਿਨ ਕੰਮ ਪੂਰਾ ਹੋਇਆ ਰੇਲਵੇ ਸਟੇਸ਼ਨ ਦਾ।
ਇਹ ਸਾਡੇ ਰੇਲਵੇ ਸਟੇਸ਼ਨ ਦੀ ਦੂਜੀ ਸਾਈਡ ਦੀ ਵੀਡੀਓ ਆ ਗਈ, ਜਿੱਥੇ ਕਿ ਰੇਲ ਗੱਡੀ ਲੋਡ ਹੋ ਰਹੀ ਹੈਗੀ ਆ। ਦੇਖੋ, ਬਹੁਤ ਵਧੀਆ ਕੰਮ ਹੋ ਰਿਹਾ ਇੱਥੇ। ਸਾਰੇ ਕਿਤੇ ਫਰਸ਼ ਵਗੈਰਾ ਲਾ ਦਿੱਤੀ ਜਿਹੜੇ ਯਾਤਰੀ ਬੈਠਣ ਵਾਸਤੇ। ਜਿੱਥੇ ਉਹ ਪਰਾਂ ਦੇਖੋ, ਸ਼ੈੱਡ ਬਣਾ ਰੱਖੇ ਨੇ। ਉਧਰ ਦਰਖਤਾਂ ਦੇ ਵਿੱਚ ਵੀ ਇਹਨਾਂ ਨੇ ਸਾਈਡਾਂ ਤੇ ਦਰਖਤਾਂ ਦੇ ਨਾਲ ਨਾਲ ਕਵਰ ਕਰਤੇ, ਦਰਖਤ ਕੋਈ ਵੀ ਨਹੀਂ ਪੱਟਿਆ। ਵਧੀਆ ਗੱਲ ਆ ਜੀ, ਵਾਤਾਵਰਨ ਨੂੰ ਵੀ ਮੁੱਖ ਰੱਖਦੇ ਹੋਏ ਕੋਈ ਦਰਖਤ ਇਹਨਾਂ ਨੇ ਕੱਟਿਆ ਨਹੀਂਗਾ। ਸੋ ਲਾਈਟਾਂ ਲੱਗੀਆਂ ਹੋਈਆਂ ਨੇ, ਸੋ ਰਾਤ ਨੂੰ ਜਦੋਂ ਚੱਲਦੀਆਂ ਵੱਖਰਾ ਹੀ ਨਜ਼ਾਰਾ ਹੁੰਦਾ। ਇਹ ਦੂਸਰੇ ਪਾਸੇ ਦੀ ਵੀਡੀਓ ਆ ਸਾਡੇ ਰੇਲਵੇ ਸਟੇਸ਼ਨ ਦੀ। ਸੋ ਹੁਣ ਅਸੀਂ ਵਾਪਸ ਜਾ ਰਹੇ ਹਾਂ ਜੀ। ਆਹ ਵੱਡੀਆਂ ਵੱਡੀਆਂ ਇੱਥੇ ਜੇਸੀਬੀ ਕੰਮ ਕਰ ਰਹੀਆਂ ਨੇ, ਧੂੜ ਮਿੱਟੀ ਬਹੁਤ ਆ। ਸੋ ਅੱਜ ਦਾ ਬਲੌਗ ਛੋਟਾ ਸੀਗਾ ਤੇ ਮੇਰੇ ਨਾਲ ਆ ਸਾਡਾ ਬੱਚਾ ਅਰਸ਼ਦੀਪ ਸਿੰਘ ਨਾਲ ਸੀਗਾ, ਇਹਨੇ ਮੇਰਾ ਸਾਥ ਦਿੱਤਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.